ਅੱਜ ਦਾ ਜੋ ਦੌਰ ਆ ਉਹ ਪੈਸੇ ਦਾ ਦੌਰ ਆ। ਲਗਭਗ ਹਰ ਇੱਕ ਬੰਦਾ ਪੈਸਾ ਪੈਸਾ ਕਰਦਾ ਫਿਰਦਾ ਹੈ। ਕਈ ਬੰਦੇ ਤਾਂ ਪੈਸਾ ਕਮਾਉਣ ਲਈ ਸ਼ਾਰਟਕਟ ਰਸਤਾ ਅਪਣਾਉਂਦੇ ਨੇ ਤੇ ਉਹ ਸ਼ਾਰਟਕਟ ਰਸਤੇ ਦੇ ਨਾਲ ਭਾਵੇਂ ਉਹਨਾਂ ਦੀ ਆਪਣੀ ਜ਼ਿੰਦਗੀ ਬਰਬਾਦ ਹੋ ਜਾਵੇ ਤੇ ਭਾਵੇਂ ਅਗਲੇ ਬੰਦੇ ਦੀ, ਉਹਨਾਂ ਨੂੰ ਇਸ ਦੀ ਕੋਈ ਪਰਵਾਹ ਨਹੀਂ ਹੁੰਦੀ। ਉਹਨਾਂ ਨੂੰ ਸਿਰਫ ਪੈਸਾ ਚਾਹੀਦਾ ਹੁੰਦਾ ਹੈ। ਤੇ ਇਸ ਗੱਲ ਦੇ ਨਾਲ ਕਈ ਸੰਬੰਧਿਤ ਆਪਾਂ ਕੇਸ ਦੇਖਦੇ ਹਾਂ Honey Trap ਦੇ, ਕਿ ਕਿਵੇਂ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਜਾਂਦਾ ਤੇ ਫਿਰ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ। ਅੱਜ ਦੀ ਸੱਚੀ ਘਟਨਾ ਵੀ ਇਸੇ ਗੱਲ ਨਾਲ ਹੀ ਸੰਬੰਧਿਤ ਹੈ। ਇਹ ਘਟਨਾ ਦੇ ਵਿੱਚ ਇੱਕ 45 ਸਾਲਾ ਬਿਜ਼ਨਸਮੈਨ Honey Trap ਜਾਲ ਦੇ ਵਿੱਚ ਫਸਦਾ, ਫਿਰ ਜੋ ਉਸ ਨਾਲ ਹੁੰਦਾ ਹੈ ਉਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇਹ ਇਕੱਲੀ ਕਹਾਣੀ ਸੁਣਨ ਵਾਲੀ ਨਹੀਂ, ਘਟਨਾ ਸੁਣਨ ਵਾਲੀ ਨਹੀਂ, ਇਸ ਉੱਤੇ ਅਮਲ ਵੀ ਕਰਨਾ ਬਹੁਤ ਜ਼ਰੂਰੀ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Haryana ਦਾ Sonipat, ਇੱਥੋਂ ਦਾ ਰਹਿਣ ਵਾਲਾ ਇੱਕ ਬਿਜ਼ਨਸਮੈਨ ਜਿਸ ਦਾ ਟਰਾਂਸਪੋਰਟ ਦਾ ਕੰਮ ਸੀ, ਉਸ ਦੇ ਬੱਚੇ ਸੀ, ਘਰ ਵਾਲੀ ਸੀ, ਬੜਾ ਅੱਛਾ ਪਰਿਵਾਰ ਸੀ, ਸਭ ਕੁਝ ਬੜਾ ਵਧੀਆ ਚੱਲਦਾ ਸੀ। ਫਰਵਰੀ 2022 ਦੇ ਵਿੱਚ ਉਹ ਸੈਕਟਰ 12 ਦੇ ਵਿੱਚ ਆਪਣੇ ਇੱਕ ਦੋਸਤ ਦੇ ਘਰ ਜਾਂਦਾ, ਉੱਥੇ ਟੀ ਪਾਰਟੀ ਰੱਖੀ ਹੁੰਦੀ ਹੈ। ਉਹ ਉਸ ਪਾਰਟੀ ਨੂੰ ਇੰਜੋਏ ਕਰ ਰਿਹਾ ਸੀ ਤਾਂ ਉੱਥੇ ਉਸ ਨੂੰ ਇੱਕ ਕੁੜੀ ਮਿਲਦੀ ਹੈ ਜਿਸ ਦਾ ਨਾਂ ਰਸ਼ਮੀ ਸੀ। ਤਕਰੀਬਨ 25-26 ਸਾਲ ਜਿਸ ਦੀ ਉਮਰ ਸੀ। ਉਹ ਰਹਿਣ ਵਾਲੀ ਸੀ ਦੇਬੜੂ ਰੋਡ ਤੇ। ਹੁਣ ਉਹ ਕੁੜੀ ਇਸ ਬਿਜ਼ਨਸਮੈਨ ਦੇ ਨਾਲ ਗੱਲਾਂ ਮਾਰਨ ਲੱਗਦੀ ਹੈ, ਇਸ ਬਿਜ਼ਨਸਮੈਨ ਦੇ ਨੇੜੇ ਹੁੰਦੀ ਹੈ। ਪਰ ਜੋ ਬਿਜ਼ਨਸਮੈਨ ਹੁੰਦਾ ਉਸ ਨੂੰ ਨਹੀਂ ਪਤਾ ਸੀ ਕਿ ਇਹ ਉਸ ਦੇ ਨੇੜੇ ਕਿਉਂ ਹੋ ਰਹੀ ਹੈ, ਉਸ ਦਾ ਕੀ ਪਰਪਜ਼ ਹੈ, ਕਿਉਂਕਿ ਇਹਨਾਂ ਦੀ ਉਮਰ ਦੇ ਵਿੱਚ ਬੜਾ ਫਰਕ ਸੀ, ਤਕਰੀਬਨ 20 ਸਾਲਾਂ ਦਾ ਫਰਕ ਸੀ। ਉਹ ਕੁੜੀ ਇਸ ਬਿਜ਼ਨਸਮੈਨ ਤੋਂ ਨੰਬਰ ਲੈ ਲੈਂਦੀ ਹੈ। ਉਹ ਇਸ ਦੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਮਾਰ ਕੇ ਇਸ ਤੋਂ ਨੰਬਰ ਲੈ ਲੈਂਦੀ ਹੈ। ਇਹ ਬਿਜ਼ਨਸਮੈਨ ਵੀ ਉਸ ਨੂੰ ਨੰਬਰ ਦੇ ਦਿੰਦਾ। ਨੰਬਰ ਦੇਣ ਤੋਂ ਬਾਅਦ ਹੁਣ ਜੋ ਉਹ ਕੁੜੀ ਹੁੰਦੀ ਹੈ ਰਸ਼ਮੀ, ਉਹ ਇਸ ਬਿਜ਼ਨਸਮੈਨ ਨੂੰ ਫੋਨ ਕਰਨ ਲੱਗਦੀ ਹੈ ਥੋੜ੍ਹੇ ਦਿਨਾਂ ਬਾਅਦ, ਕਿ ਕਦੇ ਕਿਸੇ ਕੰਮ ਲਈ, ਕਦੇ ਕਿਸੇ ਕੰਮ ਲਈ, ਜਾਣੀ ਉਹ ਬਹਾਨਾ ਲੱਭਦੀ ਰਹਿੰਦੀ ਹੈ ਕਿ ਕਿਸੇ ਢੰਗ ਨਾਲ ਇਸ ਨਾਲ ਗੱਲ ਹੋਵੇ। ਤੇ ਹੁਣ ਇਹ ਬਿਜ਼ਨਸਮੈਨ ਵੀ ਉਸ ਨਾਲ ਗੱਲ ਕਰਨ ਲੱਗ ਜਾਂਦਾ ਹੈ। ਕਈ ਵਾਰ ਉਹ ਇਸ ਬੰਦੇ ਨੂੰ ਕਹਿੰਦੀ ਹੈ ਕਿ ਮੈਨੂੰ ਛੱਡ ਕੇ ਆਓ ਕਿਉਂਕਿ ਮੇਰੇ ਕੋਲੇ ਵਹੀਕਲ ਨਹੀਂ, ਮੈਨੂੰ ਤੁਹਾਡੀ ਲੋੜ ਆ। ਜਾਣੀ ਐਦਾਂ ਹੁਣ ਇਹਨਾਂ ਦੋਨਾਂ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਜੋ ਇਹ ਬਿਜ਼ਨਸਮੈਨ ਹੁੰਦਾ ਇਸ ਨੂੰ ਵੀ ਇਸ ਉੱਪਰ ਯਕੀਨ ਹੋ ਜਾਂਦਾ ਹੈ ਕਿ ਕੁੜੀ ਠੀਕ ਹੈ।
ਇੱਕ ਦਿਨ ਇਹ ਕੁੜੀ ਇਸ ਬੰਦੇ ਨੂੰ ਆਪਣੇ ਘਰ ਬੁਲਾਉਂਦੀ ਹੈ ਤੇ ਉਸ ਤੋਂ ਪਹਿਲਾਂ ਹੀ ਕੋਲਡ ਡਰਿੰਕ ਦੇ ਵਿੱਚ ਇੱਕ ਨਸ਼ੀਲਾ ਪਦਾਰਥ ਪਾ ਦਿੰਦੀ ਹੈ। ਹੁਣ ਇਹ 45 ਸਾਲਾ ਬਿਜ਼ਨਸਮੈਨ ਜਦੋਂ ਉਸ ਦੇ ਘਰ ਜਾਂਦਾ ਹੈ ਤੇ ਇਹ ਉਸ ਨੂੰ ਕੋਲਡ ਡਰਿੰਕ ਪਿਆਉਂਦੀ ਹੈ। ਹੁਣ ਕੋਲਡ ਡਰਿੰਕ ਪੀ ਕੇ ਜੋ ਬਿਜ਼ਨਸਮੈਨ ਹੁੰਦਾ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਇਹ ਕੁੜੀ ਉਸ ਦੇ ਕੱਪੜੇ ਉਤਾਰਦੀ ਹੈ ਤੇ ਇਤਰਾਜ਼ਯੋਗ ਹਾਲਤ ਦੇ ਵਿੱਚ ਉਸ ਦੀਆਂ ਤਸਵੀਰਾਂ ਖਿੱਚ ਲੈਂਦੀ ਹੈ, ਉਸ ਦੀ ਵੀਡੀਓ ਬਣਾ ਲੈਂਦੀ ਹੈ। ਹੁਣ ਜੋ ਬਿਜ਼ਨਸਮੈਨ ਹੁੰਦਾ ਉਸ ਨੂੰ ਜਦੋਂ ਹੋਸ਼ ਆਉਂਦਾ ਤਾਂ ਉਸ ਨੂੰ ਲੱਗ ਤਾਂ ਰਿਹਾ ਸੀ ਕਿ ਉਸ ਦੇ ਨਾਲ ਕੁਝ ਨਾ ਕੁਝ ਗਲਤ ਹੋਇਆ ਤੇ ਉਹ ਉੱਥੋਂ ਚਲਿਆ ਜਾਂਦਾ ਹੈ। ਪਰ 3 ਦਿਨਾਂ ਬਾਅਦ ਇਹ ਕੁੜੀ ਉਸ ਬਿਜ਼ਨਸਮੈਨ ਨੂੰ ਕਾਲ ਕਰਦੀ ਹੈ ਤੇ ਕਹਿੰਦੀ ਹੈ ਕਿ ਤੂੰ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ, ਤੂੰ ਮੇਰੇ ਨਾਲ ਬਲਾਤਕਾਰ ਕੀਤਾ ਤੇ ਤੈਨੂੰ ਇਸ ਦੀ ਸਜ਼ਾ ਜ਼ਰੂਰ ਮਿਲੇਗੀ, ਮੈਂ ਪੁਲਿਸ ਸਟੇਸ਼ਨ ਜਾਵਾਂਗੀ। ਹੁਣ ਜਦੋਂ ਇਹ ਗੱਲਾਂ ਉਹ ਬਿਜ਼ਨਸਮੈਨ ਸੁਣਦਾ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਸ ਦਾ ਪਰਿਵਾਰ ਹੁੰਦਾ ਹੈ, ਉਸ ਦੀ ਸਮਾਜ ਦੇ ਵਿੱਚ ਰੈਪੂਟੇਸ਼ਨ ਹੁੰਦੀ ਹੈ, ਉਸ ਨੂੰ ਪੁਲਿਸ ਤੋਂ ਡਰ ਲੱਗਦਾ, ਉਸ ਨੂੰ ਜੇਲ੍ਹ ਤੋਂ ਡਰ ਲੱਗਦਾ ਹੈ ਤੇ ਹੁਣ ਉਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਇਹ ਕੁੜੀ ਬਲੈਕਮੇਲ ਕਰਨ ਲੱਗਦੀ ਹੈ ਤੇ ਉਸ ਤੋਂ ਥੋੜ੍ਹੇ ਬਹੁਤ ਪੈਸੇ ਲੈ ਲੈਂਦੀ ਹੈ। ਗੱਲ ਇੱਥੇ ਨਹੀਂ ਨਿਬੜਦੀ। ਇਹ ਜੋ ਕੁੜੀ ਹੁੰਦੀ ਹੈ ਇਹ ਹੁਣ ਇਸ ਬਿਜ਼ਨਸਮੈਨ ਨੂੰ ਕਹਿੰਦੀ ਹੈ ਕਿ ਮੈਨੂੰ 30 ਲੱਖ ਰੁਪਈਆ ਚਾਹੀਦਾ, ਨਹੀਂ ਮੈਂ ਪੁਲਿਸ ਦੇ ਵਿੱਚ ਜਾ ਕੇ FIR ਦਰਜ ਕਰਵਾਵਾਂਗੀ। ਹੁਣ ਬਿਜ਼ਨਸਮੈਨ ਆਪਣਾ ਫੋਨ ਨੰਬਰ ਬਦਲ ਲੈਂਦਾ ਹੈ ਤੇ ਅੰਡਰਗਰਾਉਂਡ ਹੋ ਜਾਂਦਾ ਹੈ, ਪਰ ਇਸ ਕੁੜੀ ਨੇ ਬਿਜ਼ਨਸਮੈਨ ਦੇ ਵਿਰੁੱਧ ਥਾਣੇ ਦੇ ਵਿੱਚ ਜਾ ਕੇ FIR ਦਰਜ ਕਰਵਾ ਦਿੱਤੀ ਤੇ ਹੁਣ ਪੁਲਿਸ ਬਿਜ਼ਨਸਮੈਨ ਨੂੰ ਫੜਦੀ ਹੈ, ਫੜਨ ਤੋਂ ਬਾਅਦ ਜੇਲ੍ਹ ਭੇਜ ਦਿੰਦੀ ਹੈ ਤੇ 3 ਮਹੀਨੇ ਇਹ ਜੇਲ੍ਹ ਦੇ ਵਿੱਚ ਰਹਿੰਦਾ ਹੈ। ਤੇ ਇਹ ਕੁੜੀ ਫੇਰ ਕਹਿੰਦੀ ਹੈ ਕਿ ਜੇ ਤੂੰ ਰਜਾਮੰਦੀ ਕਰਨਾ ਚਾਹਣਾ ਤਾਂ ਤੂੰ 30 ਲੱਖ ਰੁਪਈਆ ਦੇ, ਨਹੀਂ ਤਾਂ ਫਿਰ ਸਾਰੀ ਜ਼ਿੰਦਗੀ ਤੂੰ ਜੇਲ੍ਹ ਦੇ ਵਿੱਚ ਸੜੇਗਾ। ਆਖਰ ਹੁਣ ਬਿਜ਼ਨਸਮੈਨ ਨੂੰ ਲੱਗਦਾ ਕਿ ਕੋਈ ਵੀ ਹੱਲ ਨਹੀਂ, ਇਸ ਨੂੰ ਪੈਸੇ ਦੇਣੇ ਪੈਣਗੇ, ਤਾਂ 30 ਲੱਖ ਰੁਪਈਆ ਦੇ ਕੇ ਇਸ ਨਾਲ ਰਾਜੀ ਬੰਦਾ ਕਰ ਲੈਂਦਾ ਤੇ ਇਹ ਕੁੜੀ ਅਦਾਲਤ ਦੇ ਵਿੱਚ ਜਾ ਕੇ ਬਿਆਨ ਮੁੱਕਰ ਜਾਂਦੀ ਹੈ। ਹੁਣ ਉਸ ਨੂੰ ਲੱਗਦਾ ਕਿ ਮੇਰਾ ਖਹਿੜਾ ਛੁੱਟ ਗਿਆ, ਪਰ ਉਸ ਦਾ ਖਹਿੜਾ ਨਹੀਂ ਛੁੱਟਿਆ ਸੀ। ਉਸ ਤੋਂ ਥੋੜਾ ਸਮਾਂ ਬਾਅਦ ਫੇਰ ਇਹ ਕੁੜੀ ਜੋ ਇਹ ਬਿਜ਼ਨਸਮੈਨ ਹੁੰਦਾ ਇਸ ਨੂੰ ਕਹਿੰਦੀ ਹੈ ਕਿ ਤੇਰੀਆਂ ਫੋਟੋਆਂ ਤੇ ਵੀਡੀਓ ਮੇਰੇ ਕੋਲ ਹੈ, ਮੈਨੂੰ 1 ਕਰੋੜ ਰੁਪਈਆ ਦੇ, ਨਹੀਂ ਮੈਂ ਉਹ ਵਾਇਰਲ ਕਰ ਦੇਵਾਂਗੀ।
ਹੁਣ Business Man ਫੇਰ ਫਸ ਜਾਂਦਾ ਹੈ। ਉਹ ਫੇਰ ਆਪਣੇ ਨੰਬਰ ਬਦਲ ਦਿੰਦਾ ਹੈ, ਇਸ ਨਾਲ ਗੱਲ ਨਹੀਂ ਕਰਦਾ ਤੇ ਇਸ ਤੋਂ ਦੂਰੀ ਬਣਾ ਲੈਂਦਾ ਹੈ। ਪਰ ਇਹ ਕੁੜੀ ਨੂੰ ਗੁੱਸਾ ਆਉਂਦਾ ਹੈ ਕਿ ਮੇਰੇ ਨਾਲ ਇਹ ਬੰਦਾ ਗੱਲ ਕਿਉਂ ਨਹੀਂ ਕਰ ਰਿਹਾ, ਇਹ ਬੰਦਾ ਮੈਨੂੰ ਪੈਸੇ ਕਿਉਂ ਨਹੀਂ ਦੇ ਰਿਹਾ। ਤਾਂ ਇਸ ਕੁੜੀ ਨੇ ਇੱਕ ਗਲਤੀ ਕੀਤੀ। 3 ਦਸੰਬਰ 2024 ਨੂੰ ਜਦੋਂ ਇਸ Business Man ਦੀ ਬੇਟੀ, ਛੋਟੀ ਬੱਚੀ, ਸਕੂਲੋਂ ਘਰ ਆ ਰਹੀ ਸੀ, ਤਾਂ ਇਸ ਨੇ ਰਸਤੇ ਦੇ ਵਿੱਚ ਉਸ ਨੂੰ ਰੋਕਿਆ। ਰੋਕ ਕੇ ਉਹ ਫੋਟੋਆਂ ਤੇ ਵੀਡੀਓ ਉਸ ਬੱਚੀ ਨੂੰ ਦਿਖਾਈਆਂ ਤੇ ਕਿਹਾ ਕਿ ਆਪਣੇ ਪਿਤਾ ਨੂੰ ਜਾ ਕੇ ਕਹਿ ਦੇਵੀਂ ਕਿ ਜੇ ਉਸ ਨੇ ਮੈਨੂੰ ਪੈਸੇ ਨਾ ਦਿੱਤੇ ਤਾਂ ਮੈਂ ਇਹ ਸਾਰੀਆਂ ਵੀਡੀਓ ਤੇ ਫੋਟੋਆਂ ਵਾਇਰਲ ਕਰ ਦੇਵਾਂਗੀ। ਇਹ ਸਾਰੀ ਗੱਲ ਜਾ ਕੇ ਉਹ ਬੱਚੀ ਆਪਣੀ ਮਾਂ ਨੂੰ ਦੱਸਦੀ ਹੈ ਤੇ ਮਾਂ ਆਪਣੀ ਬੱਚੀ ਨੂੰ ਲੈ ਕੇ ਥਾਣੇ ਦੇ ਵਿੱਚ ਜਾਂਦੀ ਹੈ ਤੇ ਪੌਸਕੋ ਐਕਟ ਦੇ ਅਧੀਨ ਇਸ ਕੁੜੀ ਰਸ਼ਮੀ ਦੇ ਉੱਤੇ FIR ਦਰਜ ਕੀਤੀ ਜਾਂਦੀ ਹੈ, ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਜਦੋਂ ਫਿਰ ਛਾਣਬੀਣ ਹੁੰਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਜੋ ਰਸ਼ਮੀ ਹੈ ਇਹ ਬਲੈਕਮੇਲਰ ਹੈ। ਇਸ ਨੇ 3 ਵਿਆਹ ਕਰਵਾਏ ਹੋਏ ਆ। ਇਹ ਹਰ ਵਾਰ ਆਪਣਾ ਨਾਂ ਬਦਲ ਲੈਂਦੀ ਹੈ। ਕਦੇ ਇਹ ਆਪਣਾ ਨਾਮ ਰਸ਼ਮੀ ਦੱਸਦੀ ਹੈ, ਕਦੇ ਨਿਸ਼ਾ ਦੱਸਦੀ ਹੈ ਤੇ ਕਦੇ ਕੋਮਲ ਦੱਸਦੀ ਹੈ। ਜਾਣੀ ਐਦਾਂ ਕਰਕੇ ਇਹ ਲੋਕਾਂ ਨੂੰ ਠੱਗਦੀ ਆ। ਇਸ ਦਾ ਕੰਮ ਹੀ ਬਲੈਕਮੇਲਿੰਗ ਆ। ਵਿਆਹ ਕਰਵਾਉਣ ਤੋਂ ਬਾਅਦ ਇਹ ਬਲੈਕਮੇਲ ਕਰਦੀ ਹੈ ਕਿ ਮੈਨੂੰ ਇੰਨੇ ਪੈਸੇ ਦਿਓ, ਮੈਂ ਫੇਰ ਤੁਹਾਡਾ ਖਹਿੜਾ ਛੱਡਾਂਗੀ। ਜਾਣੀ ਐਦਾਂ ਦੀਆਂ ਜੋ ਗੱਲਾਂ ਸੀ ਉਹ ਰਸ਼ਮੀ ਦੀਆਂ ਨਿਕਲ ਕੇ ਸਾਹਮਣੇ ਆਉਂਦੀਆਂ। ਪੁਲਿਸ ਹੋਰ ਵੀ ਤਫਤੀਸ਼ ਕਰ ਰਹੀ ਹੈ। ਜੋ ASI Ravinder Singh ਨੇ ਉਹ ਇਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਉਹਨਾਂ ਦਾ ਕਹਿਣਾ ਕਿ ਇਸ ਕੇਸ ਦੇ ਵਿੱਚੋਂ ਇਸ ਕੁੜੀ ਦੇ ਜੋ ਕਾਲੇ ਕਾਰਨਾਮੇ ਆ ਉਹ ਹੋਰ ਵੀ ਨਿਕਲ ਕੇ ਆਉਣ ਦੀ ਸੰਭਾਵਨਾ ਗੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਜਿੱਥੇ ਗਲਤੀ ਉਸ ਕੁੜੀ ਦੀ ਹੈ ਜਿਸ ਨੇ Honey Trap ਜਾਲ ਦੇ ਵਿੱਚ 45 ਸਾਲਾ Business Man ਨੂੰ ਫਸਾਇਆ, ਉੱਥੇ ਗਲਤੀ 45 ਸਾਲਾ Business Man ਦੀ ਵੀ ਹੈ। ਉਹ ਉਸ ਨੂੰ ਪਤਾ ਸੀ ਕਿ ਉਹ ਕੁੜੀ ਦੀ ਉਮਰ 25-26 ਸਾਲ ਹੈ ਤੇ ਇਸ ਦੀ ਉਮਰ 45-46 ਸਾਲ ਹੈ, ਤਕਰੀਬਨ 20 ਸਾਲਾਂ ਦਾ ਫਰਕ ਹੈ। ਉਹ ਕੁੜੀ ਇਸ ਦੇ ਕਿਉਂ ਨੇੜੇ ਹੋ ਰਹੀ ਹੈ, ਉਸ ਪਿੱਛੇ ਕੀ ਰਾਜ ਹੈ? ਜਾਣੀ ਜਦੋਂ ਕੁਝ ਗਲਤ ਹੁੰਦਾ ਹੈ ਤਾਂ ਉਸ ਦੀ ਜੋ ਪਹਿਲਾਂ ਹੀ ਆਪਾਂ ਨੂੰ ਦਸਤਕ ਹੋ ਜਾਂਦੀ ਹੈ ਕਿ ਇਹ ਜੇ ਐਦਾਂ ਹੋ ਰਿਹਾ ਤਾਂ ਇਸ ਪਿੱਛੇ ਕੋਈ ਨਾ ਕੋਈ ਰਾਜ ਹੈ, ਕੋਈ ਨਾ ਕੋਈ ਗੱਲ ਹੈ। ਤੇ ਜ਼ਿਆਦਾਤਰ ਜੋ Honey Trap ਦੇ ਮਾਮਲਿਆਂ ਦੇ ਵਿੱਚ ਐਦਾਂ ਦੇ ਲੋਕ ਹੀ ਫਸਦੇ ਨੇ ਜੋ ਇਸ ਗੱਲ ਨੂੰ ਨਹੀਂ ਸੋਚਦੇ, ਅੱਖਾਂ ਮੀਚ ਕੇ ਅਗਲੇ ਤੇ ਭਰੋਸਾ ਕਰਦੇ ਨੇ ਤੇ ਫਿਰ ਬਾਅਦ ਦੇ ਵਿੱਚ ਪਛਤਾਉਣ ਤੋਂ ਬਗੈਰ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਰਹਿੰਦਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।